ਪੱਛਮੀ ਬੰਗਾਲ ਦੀ ਰਾਜਧਾਨੀ ਕੋਲਕਾਤਾ ਦੇ ਆਰਜੀ ਕਾਰ ਮੈਡੀਕਲ ਕਾਲਜ ਵਿੱਚ ਟ੍ਰੇਨੀ ਡਾਕਟਰ ਨਾਲ ਜਬਰ ਜਨਾਹ ਕਰਨ ਉਪਰੰਤ ਉਸ ਦੀ ਬੇਰਹਿਮੀ ਨਾਲ ਕੀਤੀ ਹੱਤਿਆ ਨੇ ਜਿੱਥੇ ਪੂਰੇ ਦੇਸ਼ ਅੰਦਰ ਹੜਕੰਪ ਮਚਾ ਦਿੱਤਾ। ਇਸ ਘਟਨਾ ਤੋਂ ਬਾਅਦ ਦੇਸ਼ ਵਿੱਚ ਵੱਖ-ਵੱਖ ਥਾਵਾਂ ਤੇ ਉਕਤ ਘਟਨਾਕ੍ਰਮ ਦੇ ਵਿਰੋਧ ਵਿੱਚ ਲੋਕ ਸੜਕਾਂ ਤੇ ਉਤਰ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉੱਥੇ ਹੀ ਡਾਕਟਰ ਵੀ ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਹਨ। ਜਿਸ ਦੇ ਚੱਲਦੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਨੂੰ ਲੈ ਕੇ ਹੁਣ ਭਾਰਤ ਦੇ ਸਮੂਹ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਐਮਰਜੈਂਸੀ ਅਤੇ ਇੰਡੋਰ ਸੇਵਾਵਾਂ ਨੂੰ ਛੱਡ ਅੱਜ ਤੋਂ ਦੇਸ਼ ਭਰ ਵਿਖੇ ਓਪੀਡੀ ਸੇਵਾਵਾਂ ਨੂੰ ਅਣਮਿੱਥੇ ਸਮੇਂ ਬੰਦ ਕਰ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਜਿਸ ਦੇ ਚੱਲਦੇ ਯੂਨੀਅਨ ਦੀ ਕਾਲ ਤੇ ਸਥਾਨਕ ਸਿਵਲ ਹਸਪਤਾਲ ਵਿੱਚ ਵੀ ਡਾਕਟਰਾਂ ਨੇ ਓਪੀਡੀ ਸੇਵਾਵਾਂ ਨੂੰ ਅਣਮਿੱਥੇ ਸਮੇਂ ਲਈ ਬੰਦ ਕਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਜਦੋਂ ਤੱਕ ਉਨ੍ਹਾਂ ਦੀ ਡਾਕਟਰ ਸਾਥੀ, ਜਿਸ ਨਾਲ ਕੋਲਕਾਤਾ ਵਿੱਚ ਜਬਰ ਜਨਾਹ ਕਰਨ ਉਪਰੰਤ ਉਸ ਦੀ ਬੇਰਹਿਮੀ ਨਾਲ ਹੱਤਿਆ ਕਰਨ ਵਾਲੇ ਕਾਤਲਾਂ ਨੂੰ ਫੜ ਕੇ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ ਅਤੇ ਆਉਣ ਵਾਲੇ ਸਮੇਂ ਅੰਦਰ ਉਨ੍ਹਾਂ ਦੀ ਸੁਰੱਖਿਆ ਨੂੰ ਸਰਕਾਰ ਯਕੀਨੀ ਨਹੀਂ ਬਣਾਉਂਦੀ, ਉਹ ਸੇਵਾਵਾਂ ਨੂੰ ਬੰਦ ਰੱਖਣਗੇ। ਅੱਜ ਤੋਂ ਸੂਬੇ ਭਰ ਵਿੱਚ ਬੰਦ ਹੋਈਆਂ ਓਪੀਡੀ ਸੇਵਾਵਾਂ ਨਾਲ ਆਮ ਜਨਤਾ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਹੜਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਨਾ ਬਣਾਇਆ ਅਤੇ ਜਬਰ ਜਨਾਹ ਤੋਂ ਬਾਅਦ ਹੱਤਿਆ ਦਾ ਸ਼ਿਕਾਰ ਹੋਈ ਡਾਕਟਰ ਨੂੰ ਇਨਸਾਫ ਨਾ ਦਿੱਤਾ ਤਾਂ ਉਹ ਓਪੀਡੀ ਦੇ ਨਾਲ-ਨਾਲ ਐਮਰਜੈਂਸੀ ਅਤੇ ਇੰਡੋਰ ਸੇਵਾਵਾਂ ਨੂੰ ਬੰਦ ਕਰਨ ਲਈ ਮਜਬੂਰ ਹੋਣਗੇ। ਉਨ੍ਹਾਂ ਦੱਸਿਆ ਕਿ ਇਸ ਦੇ ਵਿਰੋਧ ਵਿੱਚ ਮਿਤੀ 17 ਅਗਸਤ ਨੂੰ ਆਈਐਮਏ ਦੀ ਕਾਲ ਤੇ ਨਿੱਜੀ ਹਸਪਤਾਲਾਂ ਦੇ ਡਾਕਟਰ ਵੀ ਆਪਣੀ ਓਪੀਡੀ ਸੇਵਾਵਾਂ ਨੂੰ ਬੰਦ ਰੱਖ ਉਹਨਾਂ ਨਾਲ ਰੋਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਣਗੇ। ਬੰਗਾ ਤੋਂ ਆਰ.ਡੀ. ਰਾਮਾ ਦੀ
ਇਹ ਸਟ੍ਰਾਈਕ ਹੈ, ਕਿਸ ਪਰਪਸ ਲਈ ਹੈ ਜੀ?
ਅੱਜ ਇਹ strike Punjab Civil Medical Services Association ਦੀ ਅਗਵਾਈ ਹੇਠ ਅਸੀਂ ਅਣਮਿੱਥੇ ਟਾਈਮ ਤੱਕ ਹੜਤਾਲ ਕਰ ਰਹੇ ਹਾਂ। ਸਾਡੇ ਹੜਤਾਲ ਦਾ ਮੁੱਖ ਕਾਰਨ ਕੀ ਹੈ ਕਿ ਮੇਨ ਸਾਡੇ ਡਾਕਟਰਸ ਅਤੇ ਸਮੂਹ ਸਰਕਾਰੀ ਸਟਾਫ ਦੀ ਸੁਰੱਖਿਆ ਦਾ ਮੇਨ ਮੰਗ ਹੈ। ਜਿਵੇਂ ਕਿ ਕੋਲਕਾਤਾ ਵਿਖੇ ਡਾਕਟਰ ਮੌਮਿਤਾ ਦੇਵਨਾਥ, ਜੋ ਕਿ ਸੈਕਿੰਡ ਈਅਰ ਪੀਜੀ ਰੈਜ਼ੀਡੈਂਟ ਸੀਗੇ ਚੈਸਟ ਐਂਡ ਮੈਡੀਸਨ ਦੇ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਮਤਲਬ ਕਿ ਮਰਡਰ ਕੀਤਾ ਗਿਆ। ਉਹਨਾਂ ਡਿਊਟੀ 'ਤੇ ਤਾਇਨਾਤ ਉਹਨਾਂ ਦੀ ਕੋਈ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀਗਾ ਤੇ ਜਿਸ ਕਾਰਨ ਉਹਨਾਂ ਨਾਲ ਇਹ ਮੰਦਭਾਗਾ ਹਾਦਸਾ ਹੋਇਆ। ਇਹ ਉੱਥੇ ਹੋਇਆ, ਕੱਲ੍ਹ ਨੂੰ ਸਾਡੇ ਹਸਪਤਾਲ ਹੋ ਸਕਦਾ, ਪੂਰੇ ਇੰਡੀਆ 'ਚ ਕਿਤੇ ਵੀ ਹੋ ਸਕਦਾ ਹੈ। ਮੇਨ ਕਾਰਨ ਸਾਨੂੰ ਸਾਡੀ ਸਿਕਿਉਰਿਟੀ ਦਾ ਹੈ। ਇਸੀ ਲਈ ਅਸੀਂ ਸਾਰੇ ਉਹਨਾਂ ਦੇ ਮਤਲਬ ਰੋਸ ਪ੍ਰਗਟ ਕਰ ਰਹੇ ਹਾਂ ਕਿ ਉਹਨਾਂ ਨਾਲ ਜੋ ਹੋਇਆ ਉਹ ਕਿਸੇ ਨਾਲ ਵੀ ਹੋ ਸਕਦਾ ਹੈ। ਇਸ ਕਾਰਨ ਅਸੀਂ ਅੱਜ ਹੜਤਾਲ ਅਣਮਿੱਥੇ ਟਾਈਮ ਤੱਕ ਕਰ ਰਹੇ ਹਾਂ ਤਾਂ ਜੋ ਸਾਨੂੰ ਵੀ ਇਸ ਲਈ ਜਸਟਿਸ ਮਿਲੇ।
ਇਹ ਓਪੀਡੀ ਸੇਵਾਵਾਂ ਬੰਦ ਹੈ ਕਿ ਇਨਡੋਰ ਵਗੈਰਾ ਵੀ ਬੰਦ ਹੈ ਜੀ?
ਦੇਖੋ ਜੀ, ਇੰਡੋਰ ਤੇ ਐਮਰਜੈਂਸੀ ਸੇਵਾਵਾਂ ਅਸੀਂ ਬੰਦ ਨਹੀਂ ਕਰ ਸਕਦੇ।
ਤੇ ਸਿਰਫ ਓਪੀਡੀ ਹੀ ਸੇਵਾਵਾਂ ਬੰਦ ਨੇ।
ਠੀਕ। ਹਾਂਜੀ ਰਮੇਸ਼ ਜੀ, ਕੀ ਅੱਜ ਸਟ੍ਰਾਈਕ ਦਾ ਕਾਰਨ?
ਹਾਂਜੀ, ਅੱਜ ਮੈਡੀਕਲ ਐਸੋਸੀਏਸ਼ਨ ਦੁਆਰਾ ਜੋ ਸਟ੍ਰਾਈਕ ਦਾ ਸੱਦਾ ਆਇਆ, ਉਹਦੇ ਆਧਾਰ ਤੇ ਇਹ ਸਾਰੀ ਗੱਲ ਕੀਤੀ ਗਈ ਹੈ। ਫਿਲਹਾਲ ਤਾਂ ਅਸੀਂ ਓਪੀਡੀ ਹੀ ਬੰਦ ਕੀਤੀ ਹੈ। ਜੇਕਰ ਫਿਰ ਵੀ ਜਸਟਿਸ ਨਾ ਹੋਇਆ ਤੇ ਸਾਨੂੰ ਐਮਰਜੈਂਸੀ ਸੇਵਾਵਾਂ ਹੀ ਬੰਦ ਕੀਤੀਆਂ ਜਾਣਗੀਆਂ। ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੀ ਪ੍ਰੋਟੈਕਸ਼ਨ, ਕਿਉਂਕਿ ਕਹਿੰਦੇ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਇੱਥੇ ਬੇਟੀ ਪੜ੍ਹਾ ਕੇ ਵੀ ਵਿਚਾਰ ਨਹੀਂ ਕੀਤਾ ਗਿਆ। ਅਸੀਂ ਜਸਟਿਸ ਹੀ ਚਾਹੁੰਦੇ ਹਾਂ।